ਵੀਰੋ, AMRINDER GILL ਕਿਸਾਨਾਂ ਦੀ ਸਪੋਰਟ 'ਚ ਆਇਆ ਵਾ ਤੇ ਉਹਨੇ ਵਾਅਦਾ ਕੀਤਾ ਵੀ ਜਿੰਨਾ ਹੋ ਸਕਿਆ ਕਰਾਂਗੇ, ਜਿੰਨੇ ਲੋਕਾਂ ਦੇ ਘਰ ਪਾਣੀ 'ਚ ਵਹਿ ਗਏ ਆ ਬਣਾਵਾਂਗੇ। ਤੇ ਉਹ ਬੰਦਾ ਆ ਜਿਹੜਾ ਕਹਿੰਦਾ ਤੇ ਕਰਦਾ ਏ, ਦਲਜੀਤ ਵਾਂਗੂ ਨਹੀਂ ਵੀ ਉੱਦਾਂ ਹੀ ਸੋਸ਼ਲ ਮੀਡੀਆ ਤੇ ਹੀ ਫੁਗਰੀ ਛੱਡ ਦੇਣੀ ਤੇ ਜਿਹੜੇ ਨਿਕੰਮੇ ਲੋਕ ਆ, ਬੇਅਕਲ ਲੋਕ ਆ, ਉਹਨਾਂ ਨੇ ਮੰਨ ਕੇ ਲੁੱਡੀਆਂ ਪਾਉਣੀਆਂ। ਦਲਜੀਤ ਨੇ ਕਿਸਾਨੀ ਮੋਰਚੇ 'ਚ ਇੱਕ ਪੈਸਾ ਵੀ ਨਹੀਂ ਦਿੱਤਾ, ਪਰ ਲੁੱਡੀ, ਝੂਠੀ ਲੁੱਡੀ ਪਵਾਤੀ ਵੀ ਇਹਨੇ ਕਰੋੜ ਕਰੋੜ ਰੁਪਈਆ ਕਿਸਾਨਾਂ ਨੂੰ ਵੰਡਿਆ ਤੇ ਕਿਸਾਨ ਜਾਂ ਲੋਕ ਐਵੇਂ ਹੀ ਉਹਨੂੰ ਆਪਣਾ ਹੀਰੋ ਬਣਾਈ ਬੈਠੇ ਸੀ। ਇਹ ਆ ਸਾਡਾ ਅਸਲੀ ਹੀਰੋ AMRINDER GILL ਹੈਂ। ਉਹ ਗਿੱਪੀ ਨੇ ਵੀ ਇੱਕ ਸ਼ੁਰਲੀ ਛੱਡੀ ਆ ਸੋਸ਼ਲ ਮੀਡੀਆ ਤੇ ਵੀ ਮੈਂ ਪਤਾ ਨਹੀਂ 200 ਡੇਰੇ ਬਣਾ ਕੇ ਦੇਵਾਂਗਾ, ਕਿੰਨੇ ਕਿਸੇ ਨਹੀਂ ਬਣਾ ਕੇ ਦੇਣੇ ਇਹਨਾਂ ਨੇ। ਵੀਰੋ, AMRINDER GILL ਉਹ ਬੰਦਾ ਆ ਜਿਹੜਾ ਅਸਲੀ ਕਿਸਾਨੀ ਮੋਰਚਾ ਲੱਗਾ ਸੀ, ਇਹਨੇ ਉਹਦੇ ਵਿੱਚ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਉਹ ਸੋਸ਼ਲ ਮੀਡੀਆ ਤੇ ਆਇਆ ਹੀ ਨਹੀਂ। ਸੋਸ਼ਲ ਮੀਡੀਆ ਤੇ ਕੀ ਆ, ਜਿੰਨੇ ਚਾਰ ਭਾਂਡੇ ਆ, ਇਹਨਾਂ ਨੇ ਆਪਣੇ ਬੜੇ ਅਕਾਊਂਟ ਖੋਲ੍ਹੇ ਹੋਏ ਆ ਤੇ ਉੱਥੇ ਵੀ ਝੂਠ ਫੈਲਾਉਂਦੇ ਆ ਜਨਤਾ ਨੂੰ ਉੱਲੂ ਬਣਾਉਣ ਵਾਸਤੇ, ਤੇ ਜਨਤਾ ਉੱਲੂ ਬਣਦੀ ਹੈ। ਤੇ ਆਪਾਂ ਯਾਰ ਉੱਲੂ ਬਣਨ ਵਾਸਤੇ ਬਣੇ ਆ? ਆਪਾਂ ਆਪਣੇ ਦਿਮਾਗ ਤੋਂ ਕੰਮ ਕਿਉਂ ਨਹੀਂ ਲੈਂਦੇ? ਫੌਜਾ ਸਿੰਘ ਨੇ ਪੰਜਾਬ ਦਾ ਨਾਂ, ਪੱਗ ਦਾ ਨਾਂ ਪੂਰੀ ਦੁਨੀਆ 'ਚ ਕੱਢਿਆ। ਕਿਸੇ ਇੱਕ ਚੈਨਲ ਨੇ ਵੀ ਲਿਖਿਆ ਹੋਵੇ ਤਾਂ ਮੈਨੂੰ ਦਿਖਾ ਦਿਓ, ਕਿਸੇ ਨੇ ਵੀ ਲਿਖਿਆ। AMRINDER GILL ਨੇ ਰਿਲਾਇੰਸ ਕੰਪਨੀ ਨਾਲ ਆਪਣਾ ਕੰਟੈਕਟ ਤੋੜ ਲਿਆ ਸੀ, ਹੈਂ, ਪਰ ਕਿਸੇ ਵੀ ਭਾੜੇ ਦੇ ਲੰਡੂ ਚੈਨਲ ਨੇ ਇਹ ਖਬਰ ਨਹੀਂ ਲਾਈ ਸੀ। ਦਲਜੀਤ ਦੀਆਂ ਝੂਠੀਆਂ ਖਬਰਾਂ ਥਾਂ ਥਾਂ ਲਾਤੀਆਂ ਸੀ, ਹੈਂ। ਹੁਣ ਦਲਜੀਤ ਨੇ ਫੇਰ ਸ਼ੁਰਲੀ ਛੱਡੀ ਆ ਵੀ 10 ਪਿੰਡ ਗੋਦ ਲਏ। ਜਦੋਂ ਉਹਦੀ ਮੈਨੇਜਰ ਨੂੰ ਪੁੱਛਿਆ ਗਿਆ ਵੀ ਕਿਹੜੇ 10 ਪਿੰਡ ਗੋਦ ਲਏ, ਉਹਨੂੰ ਕੋਈ ਜਵਾਬ ਹੀ ਨਹੀਂ ਆਇਆ। ਸਿਰਫ ਸੋਸ਼ਲ ਮੀਡੀਆ ਤੇ ਝੂਠ ਫੈਲਾ ਦਿਓ। ਉਹ ਯਾਰ, ਅਸੀਂ ਪੰਜਾਬੀ ਇੱਕ ਹਿਸਾਬ ਨਾਲ ਉੱਜੜ ਚੁੱਕੇ, ਅਸੀਂ ਰਾਜੇ ਹੁੰਦੇ ਸੀ ਕਿਸੇ ਟਾਈਮ। ਹਰ ਬੰਦੇ ਦੇ ਘਰ 20-20, 50-50 ਕਿਲੋ ਸੋਨਾ ਨੱਪਿਆ ਹੁੰਦਾ ਸੀ। 47 ਵੇਲੇ ਦੀਆਂ ਮੈਂ ਵੀਡੀਓ ਸ਼ੂਟ ਕਰਦਾ ਰਿਹਾ ਆ ਪੁਰਾਣੇ ਬਜ਼ੁਰਗਾਂ ਕੋਲੋਂ, ਤੋਂ ਦੱਸਦੇ ਹੁੰਦੇ ਸੀ ਵੀ ਜਦੋਂ ਅਸੀਂ ਉੱਧਰੋਂ ਆਏ ਤਾਂ ਸਭ ਤੋਂ ਜ਼ਿਆਦਾ ਤਾਂ ਉਹ ਸੀਗਾ ਵੀ ਸਾਡੇ ਘਰ ਸੋਨਾ ਦੱਬਿਆ। ਉਹ ਕਈ ਉੱਧਰਲਿਆਂ ਦੇ ਉੱਧਰ ਘਰ ਰਹਿ ਗਏ ਤੇ ਇੱਧਰ ਆ ਗਏ ਤੇ ਉਹ ਬਾਅਦ 'ਚ ਸੋਨਾ ਲੈ ਕੇ ਆਏ। ਕਈ ਮੁਸਲਮਾਨ ਇੱਧਰੋਂ ਚਲੇ ਗਏ, ਉਹ ਬਾਅਦ 'ਚ ਸੋਨਾ ਲੈ ਕੇ ਗਏ। ਇਹੋ ਜਿਹੀਆਂ ਸਾਡੀਆਂ ਕਦਰਾਂ ਕੀਮਤਾਂ ਹੁੰਦੀਆਂ ਸੀ। ਪਰ ਅਸੀਂ ਲੰਡੂਆਂ ਦੇ ਪਿੱਛੇ, ਯਾਰ ਲੰਡੂਆਂ ਨੂੰ ਫੋਲੋ ਕਰੋਗੇ ਤੇ ਲੰਡੂ ਯਾਰ ਉਹੋ ਜਿਹੀ ਲੰਡੂਗਿਰੀ ਆਪਣੇ ਵਿੱਚ ਵੀ ਆਉਣੀ ਹੈ ਨਾ। ਬਹੁਤ ਚੰਗੇ ਬੰਦੇ ਆ ਯਾਰ, ਧਰਮ ਭਾਜੀ ਨੇ ਪਤਾ ਨਹੀਂ ਲੱਖਾਂ ਬੰਦਿਆਂ ਦੇ, ਯਾਰ ਬੰਬੇ ਵਿੱਚ ਧਰਮ ਭਾਜੀ ਦੇ ਨਾਲ ਕਿੰਨੇ ਲੋਕ ਆ ਜਿਹੜੇ ਧਰਮ ਭਾਜੀ ਨੂੰ ਮੱਥੇ ਟੇਕਦੇ ਵੀ ਇਹਨੇ ਬੜੇ ਲੋਕਾਂ ਦਾ ਫਾਇਦਾ ਕੀਤਾ, ਬੜੇ ਲੋਕਾਂ ਦੇ ਘਰ ਵਸਾਏ। ਇੱਥੇ ਆ ਲੱਡੂ ਜਿਹੜੇ ਆ, ਇਹਨਾਂ ਕਹਿਣਾ ਲੈ ਉਹਨਾਂ ਕੀ ਕੀਤਾ ਪੰਜਾਬ ਵਾਸਤੇ, ਦਲਜੀਤ ਸਾਡਾ ਹੀਰੋ ਆ। ਉਹ ਹੱਦ ਹੋ ਗਈ ਯਾਰ। ਇਹ ਸਭ ਉਹ ਬੰਦੇ ਆ ਜਿਨ੍ਹਾਂ ਦਾ ਨਾਂ ਲੈਣਾ ਵੀ ਮਾੜਾ ਆ। ਤੇ ਵੀਰੋ, AMRINDER GILL ਨੇ ਜਿਹੜਾ ਕਿਹਾ ਆ, ਇਹ ਕਰਦਾ ਆ ਬਈ ਬੰਦਾ। ਇਹਨੇ ਪਹਿਲਾਂ ਵੀ ਕੁਰਬਾਨੀ ਕੀਤੀ, ਆਪਣਾ ਨੁਕਸਾਨ ਕਰਕੇ ਕੁਰਬਾਨੀ ਕੀਤੀ, ਪਰ ਉਹ ਮੀਡੀਆ 'ਚ ਕਿਤੇ ਆਇਆ ਹੀ ਨਹੀਂ ਹੈਂ। ਇਹ ਜਿਹੜੇ ਲੰਡੂ ਆ, ਇਹਨਾਂ ਨੇ ਵੇਖ ਲਿਆ ਵੀ ਕੋਈ ਗੱਲ ਨਹੀਂ, ਬਸ ਝੂਠ ਫੈਲਾ ਦਿਓ ਤੇ ਝੂਠ ਆਪੇ ਲੋਕਾਂ ਨੇ ਸੱਚ ਮੰਨ ਕੇ ਅਸੀਂ ਹੀਰੋ ਬਣੇ ਰਹਿਣਾ ਆ। ਬਸ ਆਹ ਚੱਲ ਰਿਹਾ ਵੀਰੋ ਸਾਡੇ ਪੰਜਾਬ 'ਚ। ਤੇ AMRINDER GILL ਵੀਰਿਆ, ਤੇਰਾ ਧੰਨਵਾਦ ਕਰਦੇ ਹਾਂ ਭਰਾ, ਧੰਨਵਾਦ, ਤੁਸੀਂ ਬਹੁਤ ਲੋਕਾਂ ਦਾ ਫਾਇਦਾ ਕੀਤਾ ਆ ਤੇ ਰੱਬ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਲੋਕਾਂ ਦਾ ਫਾਇਦਾ ਕਰੋ। ਬਾਕੀ ਮੈਂ AMRINDER GILL ਨੂੰ ਇੱਕ ਗੱਲ ਕਹਿਣੀ ਚਾਹਾਂਗਾ, ਆ ਜਰਨੈਲ ਗੈਂਗ, ਜਨਜੋਤ ਗੈਂਗ, ਇਹਨਾਂ ਦਾ ਪੈਕਅਪ ਕਰ ਦਿਓ। ਇਹ ਮਾੜੇ ਲੋਕ, ਇਹ ਹੁਣ ਆਉਣ ਵਾਲਾ ਟਾਈਮ ਜਿਹੜਾ ਇਹ 'ਚ ਸਭ ਚੰਗੇ ਮਾੜੇ ਸਾਹਮਣੇ ਆਉਣੇ, ਕਿਉਂਕਿ ਬਹੁਤ ਪੰਜਾਬ ਦਾ ਇਹ ਮਾੜੇ ਲੋਕਾਂ ਨੇ ਮਾੜਾ ਕੀਤਾ ਆ। ਇਹ ਸਾਰੇ ਚੰਗੇ ਮਾੜੇ ਸਾਹਮਣੇ ਆਉਣੇ, ਇਹਨਾਂ ਮਾੜੇ ਲੋਕਾਂ ਨੂੰ ਆਊਟ ਕਰੋ ਤੇ ਚੰਗੇ ਲੋਕ ਬਹੁਤ ਆ ਯਾਰ, ਜਾਂ ਤਾਂ ਹੋਵੇ ਨਾ ਚੰਗੇ ਲੋਕ ਲੱਭਦੇ ਨਹੀਂ, ਬੜੇ ਚੰਗੇ ਲੋਕ ਆ, ਹੈਂ, ਤੇ ਚੰਗਿਆਂ ਲੋਕਾਂ ਨੂੰ ਮੌਕਾ ਦਿਓ ਯਾਰ। ਇਹ ਰਕੇਸ਼ ਧਵਨਾਰੀਆ ਨੂੰ ਛੱਡੋ, ਚੋਰਾਂ ਨੂੰ। ਧੰਨਵਾਦ ਵੀਰੋ, ਧੰਨਵਾਦ।